ਉਸ ਪੈਂਡੇ ਦੇ ਜਿਹੜੇ ਕੋਹ ਨੇ ਉਹ ਵੀ ਗਿਣੇ ਨਹੀਂ ਜਾਂਦੇ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਤੋਸਾ ਕਹਿੰਦੇ ਖਰਚੇ ਪਾਣੀ। ਕਹਿੰਦੇ ਜਦੋਂ ਤੁਸੀਂ ਕਿਤੇ ਜਾਣਾ ਤੇ ਅਸੀਂ ਸੋਚ ਕੇ ਤੁਰਦੇ ਆਂ ਵੀ ਅਸੀਂ ਅੱਜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਣਾ ਦਰਸ਼ਨ ਕਰਨ, ਤੇ ਉੱਥੇ ਇੰਨਾ ਖਰਚਾ ਚਾਹੀਦਾ, 5000, 6000, 10,000, ਇੰਨਾ ਖਰਚਾ ਹੋ ਜਾਣਾ। ਉਹ ਪੂੰਜੀ ਅਸੀਂ ਬੰਨ੍ਹ ਕੇ ਲਿਜਾਂਦੇ ਹਾਂ। ਉਹਦੇ ਕਿਲੋਮੀਟਰਾਂ ਦੇ ਵੀ ਪਤਾ ਵੀ ਇੰਨੇ ਕਿਲੋਮੀਟਰ ਹੈ, ਉਸ ਹਿਸਾਬ ਨਾਲ ਖਰਚਾ। ਪਰ ਜਦੋਂ ਅੰਤ ਨੂੰ ਜਿਹੜੇ ਪੈਂਡੇ ਤੇ ਅਸੀਂ ਤੁਰਨਾ, ਉਹਦੇ ਤਾਂ ਕੋਹ ਵੀ ਗਿਣੇ ਨਹੀਂ ਜਾਂਦੇ, ਕਿਲੋਮੀਟਰ ਵੀ ਗਿਣੇ ਨਹੀਂ ਜਾਂਦੇ ਕਿੰਨੇ ਨੇ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ। ਕਹਿੰਦੇ ਉੱਥੇ ਫਿਰ ਖਰਚਾ ਪਾਣੀ ਕੀ ਸੋਚ ਸਮਝ ਕੇ ਲਿਜਾਈਏ, ਕਿੰਨਾ ਕੁ ਲਿਜਾਈਏ, ਜਿਹੜੇ ਰਸਤੇ ਦੇ ਪੈਂਡੇ ਦੇ ਕੋਹਾਂ ਦੇ ਨਹੀਂ ਪਤਾ ਕਿੰਨੀ ਦੂਰ ਹੈ। ਕਹਿੰਦੇ ਉੱਥੇ ਜਿਹੜਾ ਤੋਸਾ ਖਰਚਾ ਜਾਣਾ, ਉਹ ਵਾਹਿਗੁਰੂ ਦੇ ਨਾਮ ਦਾ ਜਾਣਾ, ਜਿਹੜਾ ਤੇਰੇ ਕੋਲ ਹੈ ਨਹੀਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਤਾਂ ਵਾਹਿਗੁਰੂ ਦਾ ਨਾਮ ਆ ਜਿਹੜਾ, ਇਹ ਉਸ ਮਾਰਗ ਦੇ ਵਿੱਚ, ਉਸ ਰਸਤੇ ਦੇ ਵਿੱਚ ਸਾਧ ਸੰਗਤ ਜੀ ਸਾਡੀ ਸਹਾਇਤਾ ਕਰੇਗਾ। ਸਾਧ ਸੰਗਤ ਜੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ,
ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ।
ਨਾਮ ਨੇ ਸਹਾਇਤਾ ਤੇਰੀ ਕਰਨੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ।
ਨਾਮ ਨੇ ਸਹਾਇਤਾ ਤੇਰੀ ਕਰਨੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ। ਉਹ ਨਾਮ ਨੇ ਸਹਾਇਤਾ ਤੇਰੀ ਕਰਨੀ, ਉੱਥੇ ਨਾਮ ਨੇ ਸਹਾਇਤਾ ਤੇਰੀ ਕਰਨੀ।
ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ।
ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ।
ਸਾਧ ਸੰਗਤ ਜੀ, ਜਿੱਥੇ ਕੋਈ ਮਾਰਗ ਤੇ ਕੋਈ ਧਨ ਦੌਲਤ, ਕੋਈ ਮਾਤਾ ਪਿਤਾ, ਜਹ ਮਾਤ ਪਿਤਾ
ਸੁਖ
ਮੀਤ ਨਾ ਪਾਈ, ਮਨ ਊਹਾ ਨਾਮ ਤੇਰਾ।
ਸੰਗ ਸਹਾਈ।
ਓ ਮੇਰੇ ਮਨਾ, ਉੱਥੇ ਵਾਹਿਗੁਰੂ ਦੇ ਨਾਮ ਨੇ ਤੇਰੀ ਸਹਾਇਤਾ ਕਰਨੀ। ਚੰਗੇ ਅਮਲਾਂ ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਦਾ ਗੁਰ ਇਤਿਹਾਸ ਦੇ ਵਿੱਚ ਸੁਨਹਿਰੀ ਪੰਨਿਆਂ ਵਿੱਚ ਨਾਮ ਆਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੁਨਹਿਰੀ ਪੰਨੇ ਅਸੀਂ ਕਿਉਂ ਕਹਿੰਦੇ ਆ? ਕਿਉਂਕਿ ਨਾਮ ਉਹਨਾਂ ਦਾ ਵੀ ਆਇਆ ਜਿਨ੍ਹਾਂ ਨੇ ਬਦੀ ਕੀਤੀ ਹੈ, ਤੇ ਬਦੀ ਕਰਨ ਵਾਲਿਆਂ ਦਾ ਨਾਮ ਕਾਲੇ ਅੱਖਰਾਂ 'ਚ ਆਉਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿੱਥੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਗੱਲ ਚੱਲਦੀ ਹੈ, ਤੇ ਉੱਥੇ ਔਰੰਗਜ਼ੇਬ ਬਾਦਸ਼ਾਹ ਦੀ ਵੀ ਗੱਲ ਚੱਲਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਔਰੰਗਜ਼ੇਬ ਬਾਦਸ਼ਾਹ ਨੂੰ ਜੇ ਯਾਦ ਕੀਤਾ ਜਾਂਦਾ ਤੇ ਸਾਧ ਸੰਗਤ ਜੀ ਪਹਿਲਾਂ ਕਈ ਲਾਹਣਤਾਂ ਪਾ ਕੇ ਉਹਨੂੰ ਯਾਦ ਕੀਤਾ ਜਾਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਬੀਬੀਆਂ ਨੂੰ ਮੈਂ ਇੱਕੋ ਹੀ ਵਾਰੀ ਬੇਨਤੀ ਕਰੂੰਗਾ ਵੀ ਭਾਈ ਗੱਲਾਂ ਨਹੀਂ ਤੁਸੀਂ ਕਰਨ ਆਈਆਂ, ਗੱਲਾਂ ਨਾ ਕਰੋ। ਜਿਹੜੀਆਂ ਬੀਬੀਆਂ ਪਿੱਛੇ ਬੈਠੀਆਂ ਨੇ, ਗੁਰੂ ਇਤਿਹਾਸ ਦੀ ਗੱਲ ਚੱਲ ਰਹੀ ਹੈ ਤੇ ਨਹੀਂ ਵੇਖ ਲਓ ਫਿਰ ਸੰਗਤ ਦੇ ਵਿੱਚ ਬੈਠੀਆਂ ਤੇ ਤੁਹਾਡਾ ਨਾਮ ਵੀ ਇੱਕ ਦਿਨ ਕਾਲੇ ਅੱਖਰਾਂ 'ਚ ਆਉਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਸੰਗਤ 'ਚ ਬਹਿ ਕੇ ਵੀ ਆਪਣੀਆਂ ਹੀ ਗੱਲਾਂ ਕਰੀ ਗਈਆਂ। ਦੇਖੋ, ਦੁੱਖ ਸੁੱਖ ਦਾ ਸਮਾਂ ਮਿਲਣਾ ਬਾਅਦ 'ਚ, ਹੁਣ ਜਿਹੜਾ ਸਮਾਂ ਹੈ ਉਹ ਸਤ ਸੰਗਤ ਦਾ ਹੈ, ਗੁਰੂ ਦੀ ਕੀਰਤੀ ਦਾ ਹੈ। ਐਡੇ ਐਡੇ ਬਕਸੇ ਲੱਗੇ ਨੇ, ਕਿੱਡੀ ਕਿੱਡੀ ਆਵਾਜ਼ ਆ ਰਹੀ ਹੈ, ਪਰ ਅਸੀਂ ਫਿਰ ਵੀ ਉਹ ਉੱਚੀ ਆਵਾਜ਼ ਕਰਕੇ ਫੇਰ ਗੱਲਾਂ ਕਰਦੀਆਂ। ਇਸ ਕਰਕੇ ਵਾਰ-ਵਾਰ ਨਾ ਕਹਿਣਾ ਪਵੇ, ਆਖੋ ਸਤਨਾਮ। ਸਾਧ ਸੰਗਤ ਜੀ, ਹਾਂਜੀ, ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਵਾਰ ਵਾਰ ਨਹੀਂ ਮਿਲਣੀ, ਵਾਰ ਵਾਰ ਨਹੀਂ ਮਿਲਣੀ, ਵਾਰ ਵਾਰ ਨਹੀਂ ਮਿਲਣੀ, ਵਾਰ ਵਾਰ ਨਹੀਂ ਮਿਲਣੀ।
ਵਾਰ ਵਾਰ ਨਹੀਂ ਮਿਲਣੀ, ਵਾਰ ਵਾਰ ਨਹੀਂ ਮਿਲਣੀ, ਵਾਰ ਵਾਰ ਨਹੀਂ ਮਿਲਣੀ, ਵਾਰ ਵਾਰ ਨਹੀਂ ਮਿਲਣੀ, ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਓ ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਓ ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਇਸ ਕਰਕੇ ਸਾਧ ਸੰਗਤ ਜੀ, ਵਾਰ-ਵਾਰ ਦੁਨੀਆ ਤੇ ਨਹੀਂ ਆਉਣਾ, ਵਾਰ-ਵਾਰ ਨਹੀਂ ਸੰਸਾਰ ਤੇ ਆਉਣਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਦੇਹੀ। ਇੱਕ ਵਾਰੀ ਹੈ, ਇੱਕ ਮੌਕਾ ਹੈ ਉਸ ਵਾਹਿਗੁਰੂ ਨੂੰ ਮਿਲਣ ਦਾ, ਉਸ ਪਰਮਾਤਮਾ ਨੂੰ ਮਿਲਣ ਦਾ, ਇਸ ਮਨੁੱਖਾ ਜਾਮੇ ਵਿੱਚ। ਨਹੀਂ ਤੇ ਨਖਿੱਧ ਜੂਨਾਂ ਬੜੀਆਂ ਤੁਰੀਆਂ ਫਿਰਦੀਆਂ, ਕਿਤੇ ਸੰਗਤ 'ਚ ਕੋਈ ਨਖਿੱਧ ਜੂਨੀ ਵੇਖੀ ਹੈ ਕਦੇ? ਕੋਈ ਸਾਧ ਸੰਗਤ ਜੀ, ਕੋਈ ਕੁੱਤਾ ਬਿੱਲਾ ਆ ਜਾਵੇ, ਅਸੀਂ ਡੰਡਾ ਲੈ ਕੇ ਸਾਰੇ ਮਗਰ ਪੈ ਜਾਂਦੇ। ਉਹਨੂੰ ਇੱਥੇ ਬੈਠਣ ਦਾ ਅਧਿਕਾਰ ਨਹੀਂ। ਤੇ ਮਨੁੱਖ ਨੂੰ ਸਾਧ ਸੰਗਤ ਜੀ ਸਤਿਗੁਰਾਂ ਨੇ ਵੇਖੋ ਕਿੰਨੇ ਪਿਆਰ ਦੇ ਨਾਲ ਕਿਹਾ, ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਵੇਖੋ ਕਿੰਨੇ ਪਿਆਰ ਨਾਲ, ਆਓ ਪਿਆਰੇ ਜੀ, ਕਹਿੰਦੇ ਵਾਹਿਗੁਰੂ ਦਾ ਸਿਮਰਨ ਕਰੋ ਆ ਕੇ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਵੇਖੋ ਕਿੰਨੇ ਪਿਆਰ ਨਾਲ ਸਤਿਗੁਰੂ ਜੀ ਬੁਲਾਉਂਦੇ ਸਨ। ਇਸ ਕਰਕੇ ਸਾਧ ਸੰਗਤ ਜੀ, ਇਹ ਵਾਰ-ਵਾਰ ਮਾਨਸ ਦੇਹੀ ਨਹੀਂ ਮਿਲਣੀ। ਹੁਣ ਇੱਕ ਮੌਕਾ, ਇੱਕ ਵਾਰੀ ਹੈ, ਚਲੇ ਜਾਣਾ ਇੱਥੋਂ ਸਭ ਨੇ ਇੱਕ ਨਾ ਇੱਕ ਦਿਨ। ਗੱਲ ਇਹ ਚੱਲ ਰਹੀ ਹੈ ਵੀ ਮੌਤ ਜਿਹੜੀ ਹੈ ਉਹ ਇੱਕ ਅਟਲ ਸੱਚਾਈ ਹੈ। ਬਸ ਦੁਨੀਆ ਤੇ ਸਭ ਕੁਝ ਝੂਠ ਹੋ ਸਕਦਾ ਹੈ, ਪਰ ਜੇ ਕਹੇ ਕੋਈ ਵੀ ਮਰਨਾ ਝੂਠ ਹੈ, ਇਹ ਕਦੇ ਨਹੀਂ ਮੰਨਿਆ ਜਾਂਦਾ। ਮਰਨਾ ਤਾਂ ਸੱਚ ਹੈ। ਆਖੋ ਸਤਨਾਮ। ਸੋ ਸਾਧ ਸੰਗਤ ਜੀ, ਆਓ ਕਿ ਇਹ ਬੱਚਾ ਰਿਹਾੜ ਕਰ ਰਿਹਾ, ਇਹਨੂੰ ਗੇੜਾ ਦਵਾ ਲਿਓ ਭਾਈ ਬਾਹਰ ਜਾ ਕੇ। ਆਓ ਸਤਿਗੁਰਾਂ ਦਾ ਜਸ ਕਰੀਏ।
ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ, ਇਸ ਮਾਨਸ ਦੇਹੀ ਨੂੰ ਸਤਿਗੁਰਾਂ ਦੇ ਲੇਖੇ ਵਿੱਚ ਲਾ ਦਿੱਤਾ, ਉਹਨਾਂ ਦਾ ਨਾਮ ਸੁਨਹਿਰੀ ਪੰਨਿਆਂ 'ਚ ਆਇਆ। ਬਦੀ ਕਰਨ ਵਾਲਿਆਂ ਦਾ ਨਾਮ ਕਾਲੇ ਅੱਖਰਾਂ ਵਿੱਚ ਆਉਂਦਾ। ਉਹ ਪੜ੍ਹ ਵੀ ਲਓ ਨਾਲ ਨਾਲ ਸਾਧ ਸੰਗਤ ਜੀ। ਕੋਈ ਵੀ ਰਸਨਾ ਬਾਂਝੀ ਨਾ ਰਹੇ, ਸਾਰੇ ਗੱਜ ਵੱਜ ਕੇ ਬੋਲਿਆ ਕਰੋ ਤਾਂ ਕਿ ਗੁਰੂ ਦਾ ਜਸ ਆਪਾਂ ਸਾਰੇ ਕਰ ਸਕੀਏ, ਸਾਡੀ ਸਾਰਿਆਂ ਦੀ ਰਸਨਾ ਪਵਿੱਤਰ ਹੋ ਜਾਵੇ। ਹਾਂ ਜੀ ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ, ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ।
ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ। ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ। ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ। ਲੱਗ ਜੇ ਧਰਮ ਦੇ ਲੇਖੇ, ਜਿੰਦ ਮੇਰੀ ਲੱਗ ਜੇ, ਜਿੰਦ ਮੇਰੀ ਲੱਗ ਜੇ।
ਕਿਉਂ ਸਾਧ ਸੰਗਤ ਜੀ, ਸਾਰੇ ਬੇਨਤੀਆਂ ਕਰੀਏ ਕਿ ਸਾਡੀ ਜਿੰਦ ਜਿਹੜੀ ਆ ਉਹ ਧਰਮ ਦੇ ਲੇਖੇ ਲਾਈ। ਜਿਨ੍ਹਾਂ ਨੇ ਧਰਮ ਦੇ ਲੇਖੇ ਜਿੰਦ ਲਾਈ, ਸਾਧ ਸੰਗਤ ਜੀ, ਉਹ ਫਿਰ ਸਤਿਗੁਰੂ ਕਹਿੰਦੇ ਜੀਵਤ ਪੇਖੇ, ਉਹ ਜਿਉਂਦੇ ਨੇ। ਸਰੀਰ ਕਰਕੇ ਤੁਰ ਗਏ, ਪਰ ਅੱਜ ਵੀ ਜਿਨ੍ਹਾਂ ਦੀਆਂ ਬਾਤਾਂ ਪੈਂਦੀਆਂ ਉਹ ਜਿਉਂਦੇ ਹੁੰਦੇ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹੜਾ ਪਰਿਵਾਰ ਚੋਂ ਕਰੀ ਤੁਰ ਜਾਵੇ ਤੇ ਉਹਨੂੰ ਪੜਪੋਤਰਾ ਵੀ ਨਾ ਯਾਦ ਕਰੇ, ਤੇ ਸਾਧ ਸੰਗਤ ਜੀ, ਉਹ ਕਾਹਦਾ ਆਉਣਾ ਸੰਸਾਰ ਤੇ? ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪੜਪੋਤਰੇ ਨੂੰ ਪਤਾ ਨਹੀਂ ਵੀ ਮੇਰਾ ਪੜਦਾਦਾ ਕੌਣ ਸੀ।
ਤੇ ਸਾਧ ਸੰਗਤ ਜੀ, ਜਿਨ੍ਹਾਂ ਨੂੰ 60-60 ਸਾਲ ਹੋ ਗਏ, ਸੰਤ ਬਾਬਾ ਆਤਰ ਸਿੰਘ ਜੀ ਮਸਵਾਣਾ ਸਾਹਿਬ ਵਾਲੇ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਮਹਾਂਪੁਰਸ਼, ਕੌਣ ਨਹੀਂ ਜਾਣਦਾ, ਦੁਨੀਆ ਜਾਣਦੀ ਹੈ, ਬੱਚਾ ਬੱਚਾ ਜਾਣਦਾ। ਉਹ ਜਿਉਂਦੇ ਧਰਮ ਦੇ ਲੇਖੇ, ਪ੍ਰਚਾਰ ਪ੍ਰਸਾਰ ਦੇ ਲੇਖੇ, ਗੁਰਵਿਦਿਆ ਗੁਰਬਾਣੀ ਪੜ੍ਹਾਉਂਦਿਆਂ ਪੜ੍ਹਦਿਆਂ, ਸਾਧ ਸੰਗਤ ਜੀ, ਕਥਾ ਕੀਰਤਨ ਵਿਚਾਰਾਂ ਕਰਦਿਆਂ ਕਰਾਉਂਦਿਆਂ ਸਾਰਾ ਜੀਵਨ ਲੇਖੇ ਵਿੱਚ ਪਾ ਦੁਨੀਆ ਯਾਦ ਕਰਦੀ। ਇਸ ਕਰਕੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਸਿੱਖ ਹੋਏ ਨੇ ਸੰਮਣ ਤੇ ਮੂਸਣ, ਦੋ ਪਿਓ ਪੁੱਤ। ਸਾਧ ਸੰਗਤ ਜੀ, ਜਿਨ੍ਹਾਂ ਨੇ ਸੇਵਾ ਕਮਾਈ, ਸੇਵਾ ਕਮਾਉਣ ਕਰਕੇ ਤੇ ਸਾਧ ਸੰਗਤ ਜੀ ਉਹਨਾਂ ਦਾ ਨਾਮ ਗੁਰਬਾਣੀ ਦੇ ਅੰਦਰ ਸਾਧ ਸੰਗਤ ਜੀ ਆਉਂਦਾ ਤੇ ਸਾਰੀ ਦੁਨੀਆ, ਮੈਂ ਕਹਿਣਾ ਵੀ ਉਹਨਾਂ ਨੂੰ ਮੱਥੇ ਟੇਕਦੀ। ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਤੇ ਸੰਮਣ ਤੇ ਮੁਸਣ ਨੂੰ ਨਮਸਕਾਰ ਹੋ ਰਹੀ ਹੈ। ਗੁਰਬਾਣੀ ਦੇ ਬਚਨ ਹਨ, ਰਾਵਣ ਹੋਤੇ ਸੁ ਰੰਕ ਨੈ ਜਿਨ ਸਿਰ ਦੀਨੇ ਕਾਟ। ਸਾਧ ਸੰਗਤ ਜੀ, ਅੱਜ ਵੀ ਉਹਨਾਂ ਦਾ ਗੁਰਬਾਣੀ ਦੇ ਅੰਦਰ ਨਾਮ ਹੈ, ਜਿਨ੍ਹਾਂ ਨੇ ਨਾਮ ਦੀਆਂ ਕਮਾਈਆਂ ਕੀਤੀਆਂ। ਵੇਖੋ ਗੁਰਮੁਖ ਪਿਆਰਿਓ, ਉਹ ਸੰਸਾਰ ਦੇ ਉੱਤੇ ਸਦਾ ਸੰਮਣ ਮੁਸਨ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨੈ ਜਿਨ ਸਿਰ ਦੀਨੇ
ਕਾਟ।
ਵੇਖੋ, ਨਾਮ ਆਇਆ ਗੁਰਬਾਣੀ ਚ, ਐਵੇਂ ਥੋੜਾ। ਉਹਨਾਂ ਨੇ ਧਰਮ ਦੇ ਲੇਖੇ ਆਪਣੀ ਜਿੰਦ ਲਾਈ, ਸੰਮਣ ਤੇ ਮੁਸਨ ਪਿਓ ਪੁੱਤ। ਗੁਰਮੁਖ ਪਿਆਰਿਓ, ਕੀ ਹੋਇਆ? ਗੁਰੂ ਅਰਜਨ ਦੇਵ ਮਹਾਰਾਜ ਸੰਗਤਾਂ ਦੇ ਘਰਾਂ ਦੇ ਵਿੱਚ ਚਰਨ ਪਾ ਰਹੇ ਤੇ ਗੁਰਮੁਖ ਪਿਆਰਿਓ, ਇਹਨਾਂ ਦੇ ਮਨ ਦੇ ਵਿੱਚ ਵੀ ਇਹ ਇੱਛਾ ਹੋਈ ਕਿ ਸਤਿਗੁਰੂ ਸਾਡੇ ਘਰ ਵਿੱਚ ਵੀ ਚਰਨ ਪਾਉਣ। ਹੁਣ ਜਦੋਂ ਆਪਣੇ ਵੱਲੇ ਵੇਖਦੇ ਨੇ ਤੇ ਗਰੀਬੀ ਬੜੀ ਹੈ, ਇੰਨੀ ਸਮਰੱਥਾ ਨਹੀਂ ਹੈ। ਚਲੋ ਕਿਰਤ ਕਰਦੇ ਨੇ, ਆਪਣਾ ਕੰਮ ਕਰਦੇ ਨੇ। ਸਾਧ ਸੰਗਤ ਜੀ, ਕਿਸੇ ਸੇਠ ਕੋਲ ਲੱਗੇ ਨੇ, ਕੰਮ ਕਰਦੇ ਨੇ ਉਹਦੇ ਕੋਲ, ਉਹਦੇ ਆਸ ਹੈ। ਉਹ ਸੇਠ ਨੂੰ ਇਹਨਾਂ ਨੇ ਬੇਨਤੀ ਕਰ ਦਿੱਤੀ ਕਿ ਅਸੀਂ ਸਤਿਗੁਰਾਂ ਤੋਂ ਟਾਈਮ ਲੈ ਰਹੇ ਹਾਂ ਵੀ ਸਤਿਗੁਰੂ ਸਾਡੇ ਘਰ 'ਚ ਚਰਨ ਪਾਉਣ, ਤੇ ਅਸੀਂ ਲੰਗਰ ਪ੍ਰਸ਼ਾਦ ਅਤੁੱਟ ਹੋ ਕੇ ਵਰਤੇ ਤੇ ਵਰਤਾਈਏ, ਸਾਰਾ ਪ੍ਰਬੰਧ ਕਰਨਾ ਤੇ ਸਾਨੂੰ ਮਾਇਆ ਦੀ ਲੋੜ ਹੈ। ਕਿੰਨੇ ਕੁ ਚਾਹੀਦੇ ਸੇਠ? ਕਹਿੰਦੇ ਜੀ 500 ਰੁਪਈਆ। ਉਹਨਾਂ ਵੇਲਿਆਂ ਦਾ 500। ਸਾਧ ਸੰਗਤ ਜੀ, ਹੁਣ ਬੜਾ ਹੁੰਦਾ ਹੋਣਾ। ਕਹਿੰਦੇ 500 ਰੁਪਈਆ। ਕਹਿੰਦੇ ਮਿਲ ਜਾਣਾ, ਮੇਰੇ ਹੀ ਕੰਮ ਕਰਦੇ ਹੁਣ, ਮੈਥੋਂ ਹੀ ਪੈਸੇ ਮੰਗਣੇ ਆ, ਹੋਰ ਕਿਹਦੇ ਕੋਲ ਜਾਊਂਗਾ? ਦੇ ਦਿਆਂਗਾ, ਬੇਫਿਕਰ ਹੋ ਜਾਓ, ਕੰਮ ਤੇ ਤੁਰੇ ਆਓ, ਜਾਓ ਟਾਈਮ ਲੈ ਲਓ ਸਤਿਗੁਰਾਂ। ਹੁਣ ਇਹ ਦੋਵੇਂ ਚਲੇ ਗਏ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ। ਧੰਨ ਗੁਰੂ ਅਰਜਨ ਦੇਵ ਐ ਦਰਬਾਰ ਲੱਗਿਆ, ਬੜੇ ਬੜੇ ਲੋਕ, ਅਮੀਰ ਸਾਰੇ ਗਰੀਬ, ਕੋਈ ਅਮੀਰ, ਸਾਰੇ ਬੈਠੇ ਨੇ। ਇਹ ਹੁਣ ਆਪਣੇ ਪੱਲੇ 'ਚ ਵੇਖਦੇ ਵੀ ਇੱਥੇ ਤੇ ਬੜੇ ਬੜੇ ਲੋਕ ਬੈਠੇ ਹੋਏ ਗੁਰੂ ਸਾਹਿਬ ਦੀ ਹਜ਼ੂਰੀ 'ਚ, ਪਤਾ ਨਹੀਂ ਆਪਾਂ ਨੂੰ ਕੋਈ ਇੱਥੇ ਪੁੱਛੇਗਾ ਕਿ ਨਹੀਂ, ਆਪਾਂ ਨੂੰ ਟਾਈਮ ਪਤਾ ਨਹੀਂ ਮਿਲੇਗਾ ਕਿ ਨਹੀਂ, ਗੁਰੂ ਸਾਹਿਬ ਦੇਣਗੇ ਕਿ ਨਹੀਂ, ਕਿਉਂ ਦਸ਼ਾ ਹੀ ਇਹੋ ਜਿਹੀ ਹੈ, ਗਰੀਬੀ ਵਾਲੀ ਦਸ਼ਾ ਹੈ। ਤੇ ਸਤਿਗੁਰੂ ਤਾਂ ਅਮੀਰੀ ਤੇ ਗਰੀਬੀ ਵੇਖਦੇ ਨਹੀਂ, ਉਹ ਕੀ ਵੇਖਦੇ ਨੇ? ਉਹ ਭਾਈ ਪ੍ਰੇਮ ਵੇਖਦੇ ਵੀ ਕਿਹਦੇ ਅੰਦਰ ਪ੍ਰੇਮ ਹੈ। ਗੋਬਿੰਦ ਭਾਉ ਭਗਤ ਕਾ ਭੂਖਾ। ਗੋਬਿੰਦ ਹੈ ਜਿਹੜਾ ਪ੍ਰਮਾਤਮਾ ਹੈ ਸਾਧ ਸੰਗਤ ਜੀ, ਉਹ ਤਾਂ ਪ੍ਰੇਮ ਦਾ ਭੁੱਖਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਜਿਨ੍ਹਾਂ ਨੇ ਪ੍ਰੇਮ ਸਿੱਖ ਲਿਆ, ਤੁਸੀਂ ਪੜ੍ਹਦੇ ਹੋ ਨਾ ਚੌਥੀ ਪੌੜੀ ਸ੍ਰੀ ਜਪਜੀ ਸਾਹਿਬ ਦੀ, ਉਹਦੇ ਵਿੱਚ ਵੀ ਇਹੀ ਚੀਜ਼ ਹੈ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਭਾਖਿਆ ਹੋ ਗਈ ਬੋਲੀ, ਭਾਉ ਹੋ ਗਿਆ ਪ੍ਰੇਮ। ਕਹਿੰਦੇ ਜਿਹੜਾ ਉਹਨੂੰ ਪ੍ਰੇਮ ਨਾਲ ਬੋਲ ਮਾਰਦਾ, ਉਹਦੀ ਆਵਾਜ਼ ਸੁਣਦਾ ਉਹ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਆ ਉੱਚੀਆਂ ਉੱਚੀਆਂ ਆਵਾਜ਼ਾਂ ਵੀ ਨਹੀਂ ਸੁਣਦਾ ਬਾਹਰ। ਉਹ ਪਿਆਰ ਦੀ ਭਾਖਿਆ ਨੂੰ ਸਮਝਦਾ, ਭਾਖਿਆ ਭਾਉ ਅਪਾਰ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਪ੍ਰੇਮ ਦਾ ਭੁੱਖਾ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਉਹ ਤਾਂ ਪ੍ਰੇਮ ਦਾ ਭੁੱਖਾ ਹੈ, ਇਸ ਕਰਕੇ ਇਹ ਚੀਜ਼ ਨਹੀਂ ਵੇਖਦਾ, ਪਰ ਇਹਨਾਂ ਦੇ ਅੰਦਰ ਆਪਣੇ ਆਪ ਹੀ ਆ ਰਹੀ ਹੈ, ਪਤਾ ਨਹੀਂ ਕੋਈ ਗੱਲ ਬਣਨੀ ਕਿ ਨਹੀਂ। ਚਲੋ ਐ ਸੋਚਦੇ ਸੋਚਦੇ ਤੇ ਸਤਿਗੁਰਾਂ ਨੇ ਇਹਨਾਂ ਨੂੰ ਖੁਦ ਆਪ ਹੀ ਬੁਲਾ ਲਿਆ। ਕਿਉਂ? ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤਾਂ ਆਪ ਹੀ ਪਛਾਣ ਲੈਂਦੇ ਨੇ ਭਾਈ, ਅੰਤਰਜਾਮੀ ਜਾਣੀ ਜਾਣ ਹਨ। ਉਹ ਸਾਰਿਆਂ ਦੇ ਦਿਲਾਂ ਦੀ ਜਾਣਦਾ, ਭਾਵੇਂ ਕੋਈ ਭਲਾ ਤੇ ਭਾਵੇਂ ਕੋਈ ਬੁਰਾ।
ਹਾਂਜੀ, ਸਭ ਦੇ ਦਿਲਾਂ ਦੀਆਂ ਜਾਣੇ ਗੁਰੂ ਮੇਰਾ ਅੰਤਰਜਾਮੀ ਹੈ। ਸਭ ਦੇ ਦਿਲਾਂ ਦੀਆਂ ਜਾਣੇ ਗੁਰੂ ਮੇਰਾ ਅੰਤਰਜਾਮੀ।
ਦਿਲਾਂ ਦੀਆਂ ਜਾਣੇ ਗੁਰੂ ਮੇਰਾ ਅੰਤਰਜਾਮੀ ਹੈ। ਉਹ ਤਾਂ ਸਭ ਦਿਲਾਂ ਦੀਆਂ ਜਾਣੇ ਗੁਰੂ ਮੇਰਾ ਅੰਤਰਜਾਮੀ ਹੈ। ਸਭ ਦਿਲਾਂ ਦੀਆਂ ਜਾਣੇ ਗੁਰੂ ਮੇਰਾ ਅੰਤਰਜਾਮੀ ਹੈ। ਸਭ ਦਿਲਾਂ ਦੀਆਂ ਜਾਣੇ ਗੁਰੂ ਮੇਰਾ ਅੰਤਰਜਾਮੀ ਹੈ।
ਸਾਧ ਸੰਗਤ ਜੀ, ਇਹ ਸਾਰਿਆਂ ਦੇ ਦਿਲਾਂ ਦੀਆਂ ਸਤਿਗੁਰੂ ਜੀ ਜਾਣੀ ਜਾਣ ਹਨ। ਮਹਾਰਾਜ ਨੇ ਬਾਜ ਮਾਰੀ, ਕਹਿੰਦੇ ਹਾਂ ਭਾਈ ਕਿੱਥੋਂ ਆਉਣਾ ਹੋਇਆ? ਲਾਹੌਰ ਤੋਂ ਆਏ ਹਾਂ ਸਤਿਗੁਰੂ। ਸਾਡੀ ਬੇਨਤੀ ਹੈ ਕਿ ਜਿਵੇਂ ਆਪ ਜੀ ਸੰਗਤਾਂ ਦੇ ਘਰਾਂ ਵਿੱਚ ਚਰਨ ਪਾ ਰਹੇ ਹੋ, ਸਾਡੇ ਵੀ ਗਰੀਬਾਂ ਦੀ ਕੁੱਲੀ ਨੂੰ ਭਾਗ ਲਾਓ, ਕਿਰਪਾ ਕਰਕੇ ਸਾਡੇ ਘਰ ਵਿੱਚ ਵੀ ਚਰਨ ਪਾਓ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਤੁਹਾਡੇ ਘਰ ਵਿੱਚ ਜ਼ਰੂਰ ਆਉਣਾ। ਜਿਹੜਾ ਸੰਮਣ ਹੈ ਉਹ ਪੁੱਤਰ ਹੈ ਤੇ ਸਾਧ ਸੰਗਤ ਜੀ ਬੜਾ ਪਿਆਰਾ ਹੈ, ਪਿਆਰੀਆਂ ਜਿਹੀਆਂ ਖੇਡਾਂ ਕਰਦਾ ਹੈ। ਸਤਿਗੁਰੂ ਉਹਦਾ ਪਿਆਰ ਵੇਖ ਕੇ ਰੀਝ ਗਏ, ਕਹਿੰਦੇ ਭਾਈ ਜ਼ਰੂਰ ਆਉਣਾ। ਵੇਖਿਓ ਕਿਤੇ ਸਤਿਗੁਰੂ ਭੁੱਲ ਨਾ ਜਾਇਓ, ਲਿਖ ਲਓ। ਕਹਿੰਦੇ ਭਾਈ ਤੁਹਾਡਾ ਤਾਂ ਅਸੀਂ ਆਪਣੇ ਦਿਲ ਤੇ ਲਿਖ ਲਿਆ, ਹੁਣ ਨਹੀਂ ਭੁੱਲਦੇ, ਆਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਦਿਨ ਲੈ ਕੇ ਚਲੇ ਗਏ। ਸਾਰੀਆਂ ਤਿਆਰੀਆਂ ਕਰਦੇ ਪਏ ਨੇ ਤੇ ਸਾਧ ਸੰਗਤ ਜੀ ਤਿਆਰੀਆਂ ਕਰਦੇ ਨੇ। ਤੇ ਗੁਰਮੁਖ ਪਿਆਰਿਓ, ਜਦੋਂ ਕੁਝ ਕੁ ਦਿਨ ਬਾਕੀ ਰਹਿ ਗਏ ਨਾ, ਹੁਣ ਜਿਹੜਾ ਸੇਠ ਹੈ ਗੁਰਮੁਖ ਪਿਆਰਿਓ, ਥੋੜਾ ਜਿਹਾ ਕੰਨਾਂ ਦਾ ਕੱਚਾ ਹੈ। ਕਿਸੇ ਨੇ ਜਾ ਕੇ ਕਹਿੰਦੇ ਚੁਗਲੀ ਲਾ ਦਿੱਤੀ ਵੀ 500 ਰੁਪਈਆ ਉਹਨਾਂ ਸਮਿਆਂ ਦਾ 5 ਲੱਖ ਵਰਗਾ ਹੋਣਾ ਅੱਜ ਦਾ। ਕਹਿੰਦੇ ਵੀ 500 ਰੁਪਈਆ ਇਹਨਾਂ ਨੂੰ ਦੇ ਰਿਹਾ ਹੈ, ਇਹ ਗਰੀਬ ਲੋਕ ਦਿਹਾੜੀਦਾਰ ਲੋਕ ਨੇ ਤੇ ਇਹਨਾਂ ਨੇ 500 ਰੁਪਈਆ ਕਿੱਥੋਂ ਵਾਪਸ ਕਰ ਦੇਣਾ ਤੇਰਾ, ਤੂੰ ਰਹਿਣ ਦੇ, ਇਹਨਾਂ ਤੋਂ ਮੁੜਦਾ ਨਹੀਂ। ਸਾਧ ਸੰਗਤ ਜੀ, ਹੁਣ ਸੇਠ ਜਿਹੜਾ ਕੰਨਾਂ ਦਾ ਕੱਚਾ ਸੀ ਤੇ ਕਹਿਣ ਲੱਗਿਆ ਵੀ ਗੱਲ ਤੇ ਠੀਕ ਹੈ। 3 ਦਿਨ ਪਹਿਲਾਂ ਜਵਾਬ ਦੇ ਦਿੱਤਾ। ਕਹਿੰਦਾ ਭਾਈ ਮੈਂ 500 ਰੁਪਈਆ ਨਹੀਂ ਦੇ ਸਕਦਾ, ਤੁਸੀਂ ਆਪਦਾ ਪ੍ਰਬੰਧ ਕਰਨਾ ਤਾਂ ਕਰ ਲਓ ਕਿਤੇ। ਆਖੋ ਸਤਿਨਾਮ। ਵੇਖੋ ਆਪਣੇ ਪਿਆਰਿਆਂ ਨੂੰ ਸਤਿਗੁਰੂ ਜੀ ਕਸਵੱਟੀਆਂ ਲਾ ਲਾ ਕੇ ਪਰਖਦੇ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਇ। ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ।
ਹੋਏ।
ਜਿਹੜਾ ਮਰ ਜੀਂਦਾ ਹੈ ਉਹ ਐਸੀ ਕਸੌਟੀ ਨੂੰ ਸਹਿੰਦਾ। ਸਾਧ ਸੰਗਤ ਜੀ ਆਓ ਇਹਦਾ ਅਰਥ ਵੀ ਪੜ੍ਹ ਲਓ। ਉਹ ਜਦੋਂ ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ ਮਰ ਜੀਵੜੇ, ਲੱਗਦੀ ਕਸੌਟੀ ਬਾਬਾ,
ਪਾਸ ਹੁੰਦੇ ਮਰ ਜੀਵੜੇ, ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ ਮਰ ਜੀਵੜੇ, ਜਦੋਂ ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ ਮਰ ਜੀਵੜੇ, ਜਦੋਂ ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ ਮਰ ਜੀਵੜੇ, ਜਦੋਂ ਲੱਗਦੀ ਕਸੌਟੀ ਬਾਬਾ ਤੇਰੀ, ਪਾਸ ਹੁੰਦੇ ਮਰ ਜੀਵੜੇ,
ਸਾਧ ਸੰਗਤ ਜੀ, ਜਿਹੜੇ ਮਰਜੀਵੜੇ ਆ, ਜਿਨ੍ਹਾਂ ਨੇ ਆਪਣੇ ਮਨ ਨੂੰ ਮਾਰਿਆ ਹੋਇਆ, ਉਹ ਫਿਰ ਪਾਸ ਹੁੰਦੇ ਨੇ। ਜਦੋਂ ਪਰਚੇ ਪੈਂਦੇ ਨੇ, ਔਖੇ ਔਖੇ ਪਰਚੇ ਪੈਂਦੇ ਆ। ਪਰਚੇ ਕਿਹਨਾਂ ਨੂੰ ਪੈਂਦੇ? ਜਿਹੜੇ ਸਕੂਲੇ ਪੜ੍ਹਦੇ ਆ। ਜਿਹੜੇ ਪੜ੍ਹਦੇ ਨਹੀਂ, ਉਹਨਾਂ ਨੂੰ ਕਾਹਦੇ ਪਰਚੇ ਪੈਣੇ? ਇਸ ਕਰਕੇ ਜਿਹੜੇ ਗੁਰੂ ਨਾਲ ਜੁੜਦੇ ਆ ਤੇ ਗੁਰੂ ਸਾਹਿਬ ਉਹਨਾਂ ਨੂੰ ਪਰਚੇ ਨਹੀਂ ਪਾਉਂਦੇ। ਜਿਹੜੇ ਭਈ ਪਾਸ ਹੋ ਜਾਂਦੇ ਆਪਣੇ ਮਨ ਨੂੰ ਮਾਰ ਕੇ।